ਆ ਇੱਧਰ, ਇੱਧਰ ਆ।
ਉਹ ਲਾ ਲੈ ਫੋਨ।
ਤੇ ਮੈਂ ਛੱਤਰ ਤੇਰੇ ਉਹ ਤੇਰੇ ਬਾਹੂਗਾ ਮੂੰਹ ਦੇ ਲਈ, ਯਾਦ ਕਰੇਗਾ ਤੂੰ।
ਚੱਲ ਮੋਟਰਸਾਈਕਲ ਤੋਰ ਉਹਦਾ ਮੋਟਰ। ਅਸੀਂ ਚੱਲੇ ਜੀ ਉੱਥੇ ਥਾਣੇ ਆ ਜਾ ਮੱਲਾ ਦੇ, ਠੀਕ ਆ?
ਆਇਆ ਥਾਣੇ ਤੇਰੇ ਛੱਤਰ ਮੈਂ
ਉੱਥੇ ਨਹੀਂ ਕਿਤੇ ਵੀ ਜਾਣਾ, ਇੱਥੇ ਰਹਿਣਾ। ਇੱਥੇ
ਕਿੱਥੇ ਜਾਣਾ?
ਥੋੜੇ ਦਿਨਾਂ ਦੇ ਵਿੱਚ ਠੋਕਣੇ ਹੀ ਤੇਰੇ ਮੈਂ, ਤੇਰੇ ਠੋਕਣੇ ਤੇਰੇ ਤੇਰੇ ਛੱਤਰ ਮੈਂ ਥੋੜੇ ਦਿਨਾਂ ਦੇ ਵਿੱਚ ਠੋਕਣੇ ਸੀ।
ਆਉਂਦਾ ਆਉਂਦਾ ਪਿਆ ਐਸਐਚਓ ਇੱਥੇ, ਹਾਂ ਐਸਐਚਓ ਇੱਥੇ ਆਉਂਦਾ ਪਿਆ।
ਮੱਲਾ ਵਾਲੀ, ਮੱਲਾ ਵਾਲੀ ਤੇ ਠੋਕਣੇ ਮੈਂ ਠਕਾਉਣੇ ਮੱਲਾ ਵਾਲੇ। ਆ ਇੱਧਰ ਹੁਣੇ ਚੱਲੀ ਮੱਲਾ ਵਾਲਿਆ।
ਤੈਨੂੰ ਤੂੰ ਆਨਾ ਨਾ ਮੈਂ ਵਰਦੀ ਲਾ ਕੇ ਨਾ ਵਰਦੀ ਲਾ ਕੇ ਆਈ ਤੂੰ।
ਆ ਤੇਰਾ ਮੈਂ ਫੋਨ ਸੁੱਟ ਦੇਣਾ ਹੀ
ਆ ਲਵਾਉਣੀ ਤੇਰੀ
ਤੈਨੂੰ
ਬਾਈ ਨਾ ਮੈਨੂੰ
ਵਰਦੀ,
ਦੱਸਾਂ ਤੈਨੂੰ
ਕਹੀਂ।
ਤੇਰੀ ਲਵਾਉਣੀ, ਤੇਰੀ ਲਵਾਉਣੀ ਹੁਣ ਮੈਂ
ਤੇਰਾ ਮੈਂ ਫੋਨ ਫੜ ਕੇ ਸੁੱਟ ਦੇਣਾ ਹੀ ਬਾਈ, ਮੈਨੂੰ ਨਾ ਕਹੀਂ ਕੁਛ।
ਤੈਨੂੰ ਦੱਸਾਂਗੇ।
ਕੀ ਗੱਲ ਹੈ?
ਇਹ ਹਿਸਾਬ ਨਾਲ।
ਮੈਂ ਤੇਰਾ ਫੋਨ ਸੁੱਟ ਦੇਣੇ ਫੜ ਕੇ।
ਕੋਈ ਗੱਲ ਨਹੀਂ, ਉਹ ਲਾ ਲੈਂਦੇ ਯਾਰ ਰੀ ਲਾਲਾ ਭਾਈ ਲਾਲਾ ਜਿਹੜੀ ਵੀਡੀਓ
ਕੋਈ ਗੱਲ ਨਹੀਂ, ਫਿਰ ਕੀ ਫਿਰ ਕੀ ਹੋ ਗਿਆ? ਫੋਨ ਫੋਨ ਤੂੰ ਲੈ ਜਾ,
ਤੂੰ ਨਾ ਮੇਰੀ ਸੁਣ ਲੈ ਗੱਲ, ਉਹਦੇ
ਤੂੰ ਮੋਟਰਸਾਈਕਲ ਤੋਰ ਯਾਰ।
ਤੂੰ ਖੋ ਕੇ ਲੈ ਜਾ।
ਰੁਕ ਜਾ
ਉਹਦਾ ਉਹਦਾ ਤੇ ਸਾਫਾ
ਨਹੀਂ ਮਾਂ ਦੀ
ਯਾਰ, ਇੱਥੇ ਆਉਣ
ਦਿੱਤਾ ਹੀ ਲਾ, ਜੇ ਪਿਓ ਦਾ ਹੈਗਾ ਨਾ
ਫੁੱਦੀ ਦੀ ਜਿਹੜਾ ਦੱਸਣ ਵਾਲਾ ਮੈਨੂੰ।
ਨਹੀਂ, ਤੂੰ
ਉਹ ਤੇ ਮੇਰੇ ਨਾਲ ਉਹ ਜਿੱਥੇ ਮੋਟਰਸਾਈਕਲ ਖੜਾ ਘੁਲ ਕੇ ਵੇਖ ਲੈ ਮੇਰੇ ਨਾਲ।
ਭਾਵੇਂ ਤੂੰ ਫੋਨ ਖੋ ਕੇ ਲੈ ਜੀ ਮੇਰਾ, ਤੂੰ ਕੋਈ ਗੱਲ ਨਹੀਂ।
ਤੂੰ ਮੇਰੇ ਨਾਲ ਹੁਣੇ ਵੇਖ ਲੈ ਘੁਲ ਕੇ, ਬਾਈ ਵੀ ਆ ਮੁੰਡਾ ਹੀ ਮੈਂ। ਹਾਂ, ਤੇਰੇ ਮੈਂ ਛੱਤਰ ਉਹ ਮਾਰ ਮਾਰ ਕੇ ਤੇਰੀ ਦਾੜੀ ਦੇ ਵਾਲ ਨਾ ਕੱਢੇ ਵਿੱਚੋਂ, ਤੇ ਮੈਨੂੰ ਕਹਿ ਦੀ ਤੂੰ। ਆ ਇੱਧਰ ਉਹਨੇ ਆ ਆ ਇੱਧਰ ਆ ਆ ਇੱਧਰ ਆ ਇੱਧਰ ਆ ਇੱਧਰ ਆ ਇੱਧਰ ਆ ਇੱਧਰ।
ਤੂੰ ਆਨਾ ਨਾ ਮੈਂ ਦੂਜਾ ਆਉਣਾ ਮਰਜ਼ੀ ਉਹ ਖਲੋਇਆ।
ਉਹ ਵੇਖੋ ਘੁਲ ਕੇ ਤੇ ਵੇਖ ਲੈ ਮੇਰੇ ਨਾਲ, ਕਿਤੇ ਯਾਦ ਕਰਿਆ ਕਰੇਗਾ। ਘੁਲ ਕੇ ਆ, ਆ ਵੇਖੀ ਘੁਲ ਕੇ ਆ, ਵੇਖਣਾ ਕਿ ਆਇਆ ਆ ਵਾ।
ਉਹ ਰਾਜੂ ਚੁੱਪ ਕਰ ਜਾ ਇੱਕ ਮਿੰਟ ਆ।
ਮਾਰ ਮਾਰ ਤੇਰਾ ਚਪੇੜਾ ਵੇਖੀ, ਤੇਰਾ ਮੂੰਹ ਕਿਵੇਂ ਭਾਂਦਾ ਤੇਰਾ ਮੈਂ।
ਫੋਨ ਘਰੇ ਰਹਿ ਗਿਆ ਤੈਨੂੰ ਕਹਿੰਦਾ ਮੈਂ ਦੱਸਣਾ ਇਹ ਕਰ।
ਅਜੇ ਮੇਰਾ ਕੜਾ ਰਹਿ ਗਿਆ, ਕੜਾ ਉਹ ਹੁੰਦਾ ਨਾ ਤੇਰਾ ਮੈਂ ਮੂੰਹ ਸਾਰਾ ਵਿੱਚੋਂ ਵੱਢ ਦੇਣੇ ਮਾਰ ਮਾਰ ਕੇ ਕੜੇ। ਅਜੇ ਭੁੱਲ ਕੇ ਰਹਿ ਗਏ ਘਰ, ਮੈਨੂੰ ਨਹੀਂ ਪਤਾ ਨਹੀਂ ਕੁੜੀ ਉਹ ਗੱਲ ਮੇਰੇ ਨਾਲ ਬਣ ਜਾਣੀ ਆ।
ਇੱਕ ਫੌਜੀ ਬੰਦੇ ਨਾਲ ਪੰਗਾ ਲੈਣਾ, ਤੁਸੀਂ ਫੌਜੀ ਨਾ, ਤੁਸੀਂ ਸੋਚਣਾ ਸੀ ਮਾੜਾ ਜਿਹਾ ਵੀ ਅਸੀਂ ਪੰਗਾ ਕਾਹਤੋਂ ਲੈਂਦੇ
ਹਾਂ, ਕੜੇ ਮੈਂ ਪਾਉਣਾ ਹੀ ਦੋ ਮੋਟੇ
ਨਹੀਂ ਤਾਂ ਆਪਾਂ ਦਿਨੇ ਸ਼ਰਾਬ ਪੀ ਕੇ ਤੁਰੇ ਫਿਰਦੇ ਆ, ਹੈਨਾ?
ਯਾਰ ਅਸੀਂ ਇਹ ਤੁਸੀਂ ਪਤਾ ਨੀ ਕਿੱਥੋਂ ਆ ਗਏ ਯਾਰ ਤੁਸੀਂ।
ਯਾਰ। ਅਸੀਂ ਦੱਸ, ਅਸੀਂ ਪੀ ਨਹੀਂ ਸਕਦੇ?
ਹੈਂ ਹੈਂ
ਕੁੱਤੀਓ ਜਿਹੜਾ ਲੰਘਦਾ। ਚਪੇੜ ਚਪੂੜ ਮੇਰੇ ਵੱਜ ਗਈ ਤੇ ਮੈਂ ਬੁਰੀ ਕਰਨੀ ਬਾਅਦ ਚ। ਅੱਗੇ ਤੂੰ ਦਿੱਤੀ ਮੇਰੇ ਮਾਰ ਤੇ ਮੈਂ ਅੱਗੇ ਪੱਗ ਲਾ ਦੇਣੀ ਤੇਰੀ ਬਾਈ ਨਾ ਮੈਨੂੰ ਕਹੀਂ।
ਤੂੰ ਜੋ ਮਰਜ਼ੀ ਕਰ ਲਈ, ਠੀਕ ਹੈ ਨਾ?
ਮੈਂ ਤੈਨੂੰ ਦੱਸਤਾ ਹੀ, ਮੇਰਾ ਸੁਭਾਅ ਬੜਾ ਗੰਦਾ ਹੀ।
ਹਾਂ, ਕੋਈ ਨਹੀਂ, ਕੋਈ ਨਹੀਂ,
ਮੇਰੇ ਜਿੰਨੇ ਚਪੇੜ ਮਾਰਤੀ ਮੈਂ ਲਿਆਈ ਨਹੀਂ ਕਰਨਾ ਬਾਅਦ ਚ। ਮੈਂ ਇੱਕ ਵਾਰੀ ਦੱਸਤਾ ਓ, ਮੈਂ ਗਲ ਘੋਟ ਦੇਣਾ ਮੈਂ ਬਾਈ ਨਾ ਕਹੀਂ ਮੈਨੂੰ।
ਕੋਈ ਕੋਈ ਗੱਲ।
Firozpur ਦੇ ਕਸਬਾ ਮੱਲਾਂਵਾਲਾ ਵਿੱਚ ਡਿਊਟੀ ਕਰ ਰਹੇ ਟ੍ਰੈਫਿਕ ਕਰਮਚਾਰੀਆਂ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਨਾਕੇ ਦੌਰਾਨ ਇੱਕ ਬੁਲਟ ਮੋਟਰਸਾਈਕਲ ਨੂੰ ਰੋਕਣ ਤੇ ਬੁਲਟ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਵੱਲੋਂ trafficpolice ਕਰਮਚਾਰੀ ਦੀ ਕੁੱਟਮਾਰ ਕਰ ਦਿੱਤੀ ਜਾਂਦੀ ਹੈ। ਜਾਣਕਾਰੀ ਅਨੁਸਾਰ ਥਾਣਾ ਮੱਲਾਂਵਾਲਾ ਟ੍ਰੈਫਿਕ ਇੰਚਾਰਜ ਅਤੇ ਉਸ ਦੀ ਟੀਮ ਵੱਲੋਂ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ। ਇਸ ਦੌਰਾਨ ਇੱਕ ਬੁਲਟ ਮੋਟਰਸਾਈਕਲ ਆਉਂਦਾ ਦਿਖਾਈ ਦਿੰਦਾ ਹੈ ਤੇ ਉਸ ਨੂੰ ਰੋਕਣ ਤੇ ਜਦ ਕਾਗਜ਼ਾਤ ਚੈੱਕ ਕੀਤੇ ਜਾਂਦੇ ਨੇ ਤਾਂ ਉਹ ਵੀ ਪੂਰੇ ਨਹੀਂ ਹੁੰਦੇ, ਤਾਂ ਉਕਤ ਮੋਟਰਸਾਈਕਲ ਸਵਾਰਾਂ ਵੱਲੋਂ ਪੁਲਿਸ ਕਰਮਚਾਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਕੀ ਕਿਹਾ ਟ੍ਰੈਫਿਕ ਇੰਚਾਰਜ ਮੱਲਾਂਵਾਲਾ firozpur ਨੇ ਇਸ ਬਾਬਤ, ਤੁਸੀਂ ਵੀ ਸੁਣੋ।
ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ firozpur ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਾਨੂੰ ਜੋ ਹੁਕਮ ਮਿਲਦੇ ਆ ਚਲਾਨ ਕਰਨ ਦੇ, ਤੇ ਉਹ ਮੈਂ ਇਸ time ASI Gurmeet Singh traffic incharge ਮੱਲਾਂ ਵਾਲੇ ਮੈਂ ਬਤੌਰ ਡਿਊਟੀ ਕਰ ਰਿਹਾ। ਕੱਲ੍ਹ ਅਸੀਂ ਸੁਧਾਰੇ ਪਿੰਡ ਤੇ ਉਰਲੇ ਪਾਸੇ ਫਾਟਕ ਦੇ ਕੋਲ ਬਾਬਾ ਕਾਲਾ ਮਾਰ ਜੀ ਦੇ ਮੰਦਿਰ ਦੇ ਕੋਲ ਨਾਕਾ ਲਾਇਆ ਸੀ ਗਿਆਰਾਂ ਵਜੇ, ਤੇ ਅਸੀਂ ਪੰਜ ਸੱਤ ਚਲਾਨ ਵੀ ਕੀਤੇ ਆ। ਡੇਢ ਕੁ ਵਜੇ ਦੇ ਕਰੀਬ ਉੱਧਰੋਂ ਕੋਈ ਦੋ ਬੰਦੇ ਆਏ ਬੁਲਟ ਤੇ, ਮੇਰਾ ਸਾਥੀ ਹਰਜਿੰਦਰ ਸਿੰਘ ਤੇ ਸਾਥੀ ਰਾਜਕੁਮਾਰ ਜੇ ਪੀਸੀ, ਇਹਨਾਂ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਰੁਕ ਗਏ। ਰੁਕਣ ਤੋਂ ਬਾਅਦ ਉਹ ਗਾਲ ਕੱਢ ਕੇ ਬੋਲਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ।
ਅੱਛਾ ਜੀ। ਅੱਛਾ ਜੀ।
ਪਤਾ ਨਹੀਂ ਉਹਨਾਂ ਨੇ ਕੀ ਖਾਧਾ ਕੀ ਨਹੀਂ ਖਾਧਾ ਜੀ।
ਅੱਛਾ ਜੀ।
ਉਹਨਾਂ ਨੇ ਮੁੜ ਕੇ ਸਾਡੇ ਤੇ ਰੋੜੇ ਚਲਾਏ। ਪਬਲਿਕ ਦੇ ਬੰਦੇ ਇਕੱਠੇ ਹੋ ਕੇ ਪਿੰਡ ਦੇ ਦਸ ਪੰਦਰਾਂ, ਜਿਹਨਾਂ ਕਿ ਜਿਨ੍ਹਾਂ ਦੇ ਜਿਨ੍ਹਾਂ ਦੇ ਅਸੀਂ ਸਹਾਇਤਾ ਦੇ ਨਾਲ ਜਿਹੜਾ ਸਾਨੂੰ ਥੋੜ੍ਹਾ ਜਿਹਾ ਬਚਾਅ ਹੋਇਆ।
ਅੱਛਾ ਜੀ।
ਉਹਨਾਂ ਰੋੜੇ ਬਹੁਤ ਮਾਰੇ ਆ, ਉੱਥੇ ਬਾਲਣ ਪਿਆ ਸੀ, ਦਰਖਤ ਕੱਟੇ ਹੋਏ ਸੀ, ਉਹਨਾਂ ਦੇ ਸੋਟੇ ਬਣਾ ਕੇ ਸਾਡੇ ਤੇ ਵਾਰ ਕੀਤੇ ਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਜੀ ਮੈਂ ਫੋਨ ਕੀਤਾ ਥਾਣੇ ਐਮ ਐਸ ਸੀ ਗੁਰਮੀਤ ਸਿੰਘ ਨੂੰ, ਮੈਂ ਕਿਹਾ ਜਲਦੀ ਕਰੋ, ਸਾਡੇ ਤੇ ਹਮਲਾ ਕਰਤਾ ਪਬਲਿਕ ਦੇ ਲੋਕਾਂ ਨੇ।
ਠੀਕ ਹੈ ਜੀ।
ਉਹ ਮੁੜ ਕੇ ਉੱਥੋਂ ਜੀ ਪ- ਸਰਕਾਰੀ ਗੱਡੀ ਦੇ ਵਿੱਚ ਏਐਸਆਈ ਲਖਵੀਰ ਸਿੰਘ ਸਮੇਤ ਚਾਰ ਪੰਜ ਕਰਮਚਾਰੀ ਜਿਹੜੇ ਉੱਥੇ ਗਏ। ਇੱਕ ਨੂੰ ਤਾਂ ਅਸੀਂ ਮੌਕੇ ਤੇ ਫੜ ਲਿਆ, ਇੱਕ ਜਿਹੜਾ ਸੀ ਉਹ ਝੋਨੇ 'ਚ ਭੱਜ ਗਿਆ, ਉਹਨੂੰ ਉਹਨਾਂ ਦੇ ਗਨਮੈਨਾਂ ਨੇ ਚਾਰ ਕਿਲੋਮੀਟਰ ਦੂਰ ਤੋਂ ਫੜਿਆ ਜੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਫੜ ਕੇ ਲਿਆ ਕੇ ਥਾਣੇ ਆ ਕੇ ਬੰਦ ਕਰਤਾ ਜੀ। ਬੰਦ ਕਰਕੇ ਉਹਨਾਂ ਤੇ ਜਿਹੜੀ ਕਾਰਵਾਈ ਉਹ ਕੀਤੀ ਗਈ ਹੈ ਜੀ।
ਠੀਕ ਹੈ ਜੀ। ਕੋਈ ਵਹੀਕਲ ਵੀ ਕੀਤਾ ਜੀ?
ਵਹੀਕਲ ਅਸੀਂ ਬਾਉਂਡ ਕੀਤਾ ਜੀ, ਬੁਲਟ ਮੋਟਰਸਾਈਕਲ ਜਿਹੜਾ ਪਰਚੇ 'ਚ ਪੈ ਗਿਆ।
ਅੱਛਾ ਜੀ।
ਪਰਚੇ ਦੀਆਂ ਧਾਰਾਵਾਂ ਜਿਹੜੀਆਂ ਲੱਗੀਆਂ ਨੇ ਜੀ, ਇੱਕ ਸੌ ਬੱਤੀ, ਦੋ ਸੌ ਇਕਿਆਸੀ, ਦੋ ਸੌ ਛਿਆਸੀ, ਤਿੰਨ ਸੌ ਇਕਵੰਜਾ ਬੀ ਐਨ ਐਸ ਐਕਟ ਤਹਿਤ ਜਿਹੜਾ ਉਹਨਾਂ ਦੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਕੋਰਟ 'ਚ ਭੇਜਤਾ ਜੀ।
ਠੀਕ ਹੈ ਜੀ। ਕੋਈ ਗਾਲੀ ਗਲੋਚ ਵੀ ਹੋਇਆ?
ਹਾਂਜੀ ਹਾਂਜੀ, ਗਾ- ਬਹੁਤ ਉਹਨਾਂ ਨੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਜੀ।
ਗਾਲੀ ਗਲੋਚ ਵੀ ਹੋਇਆ ਜੀ?
ਵੀਡੀਓ ਨਾਲ ਹੈਗੀ ਹੈ ਜੀ, ਵੀਡੀਓ ਵੀ ਦਿੱਤੀ ਹੈ ਜੀ, ਤੇ ਉਹ ਵੀਡੀਓ ਵਿੱਚ ਬਹੁਤ ਕੁਝ ਵਿਖਾ ਰਿਹਾ, ਡੰਡੇ ਵਿਖਾ ਰਿਹਾ, ਗਾਲਾਂ ਵੀ ਕੱਢ ਰਿਹਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਕਰਕੇ ਜਿਹੜਾ ਵੀ ਅਸੀਂ ਹੁਣ ਉਹਦੇ ਪਰਚਾ ਹੋ ਗਿਆ, ਪਰਚਾ ਹੋਣ ਤੋਂ ਬਾਅਦ ਅਗਲੀ ਕਾਰਵਾਈ ਅਫਸਰ ਕਰਨ ਕਰ ਰਹੇ ਨੇ ਜੀ।
ਠੀਕ ਹੈ ਜੀ। ਬਚਾਅ ਪਬਲਿਕ ਨੇ ਕਰਵਾਇਆ ਜੀ?
ਹਾਂਜੀ, ਪਬਲਿਕ ਨੇ ਜੀ, ਪਬਲਿਕ ਨੇ ਜੀ। ਪਬਲਿਕ ਸਾਡੇ ਵਿੱਚ ਆਏ ਖੜ੍ਹ ਗਏ, ਨਹੀਂ ਤੇ ਰੋੜੇ ਜਿਵੇਂ ਮੇਰੇ ਇੱਕ ਵੱਜਿਆ ਵੀ ਇੱਥੇ ਮੋਢੇ ਤੇ, ਨਹੀਂ ਤੇ ਰੋੜੇ ਬਹੁਤ ਮਾਰ ਰਹੇ ਸੀ ਉਹ।
ਅੱਛਾ ਜੀ। ਅੱਛਾ ਜੀ।